ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ Sibia Couple. ਤੇ ਜਿਵੇਂ ਤੁਹਾਨੂੰ ਪਤਾ ਗਾ ਵੀ ਆਪਾਂ ਜਿਹੜਾ ਆਪਣਾ ਸਟੋਰ ਆ ਉਹ ਓਪਨ ਕਰ ਲਿਆ ਗਾ। ਓਪਨਿੰਗ, ਗ੍ਰੈਂਡ ਓਪਨਿੰਗ ਚਾਹੇ ਹੋਣੀ ਆ 2 ਨਵੰਬਰ ਨੂੰ, ਬਟ ਆਪਾਂ ਆਪਣਾ ਸਟੋਰ ਓਪਨ ਕਰ ਲਿਆ ਗਾ। ਤੇ ਕਾਫੀ ਸਾਰੀਆਂ ਮੇਰੀਆਂ ਭੈਣਾਂ ਜਿਹੜੀਆਂ ਹੈਗੀਆਂ ਉਹ ਇੰਸਟਾਗ੍ਰਾਮ ਨਹੀਂ ਯੂਜ਼ ਕਰਦੀਆਂ, ਤਾਂ ਉਹਨਾਂ ਲਈ ਬਹੁਤ ਟਫ ਹੋ ਜਾਂਦਾ ਗਾ ਵੀ ਅਸੀਂ ਕਲੈਕਸ਼ਨ ਕਿੱਥੇ ਦੇਖਾਂਗੇ। ਤਾਂ ਤੁਹਾਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਅੱਜ ਮੈਂ ਆਈ ਹਾਂ ਆਪਦੇ ਸਟੋਰ ਤੇ, ਤੇ ਤੁਹਾਨੂੰ ਮੈਂ heels ਦੇ ਵਿੱਚ ਜਿਹੜੀਆਂ ਵੀ ਮੈਂ ਸ਼ੇਅਰ ਕਰਦੀ ਹਾਂ ਇੰਸਟਾਗ੍ਰਾਮ ਤੇ, ਉਹ ਅੱਜ ਮੈਂ YouTube ਤੇ ਤੁਹਾਨੂੰ ਦਿਖਾਉਂਗੀ, ਠੀਕ ਹੈ। ਤੇ ਮੈਂ ਕੱਲੀ ਕੱਲੀ ਹੀਲ ਤੁਹਾਨੂੰ ਦਿਖਾਉਂਗੀ, ਕਿੰਨੇ ਕਿੰਨੇ ਉਹਦੇ ਵਿੱਚ ਕਲਰਸ ਅਵੇਲੇਬਲ ਨੇ ਤੇ ਕਿਹੜੇ ਕਿਹੜੇ ਸਾਈਜ਼ ਉਹਦੇ ਵਿੱਚ ਅਵੇਲੇਬਲ ਨੇ, ਠੀਕ ਹੈ। ਜਿਵੇਂ ਕਿ ਇੰਸਟਾਗ੍ਰਾਮ ਤੇ ਆਪਾਂ ਆਹ ਵਾਲੀ ਹੀਲ ਸ਼ੇਅਰ ਕੀਤੀ ਸੀਗੀ, ਨਾਇਆ ਦਾ ਆਰਟੀਕਲ। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਸੀਗੇ, ਚੈਰੀ ਕਲਰ, ਬਲੈਕ ਕਲਰ ਤੇ ਆਹ ਕਰੀਮ ਕਲਰ, ਠੀਕ ਹੈ। ਤੇ ਮੈਂ ਹੁਣ ਇਹ ਦੇਖਣਾ ਸੀਗਾ ਵੀ ਇਹਦੇ ਵਿੱਚ ਸਾਈਜ਼ ਕਿਹੜੇ ਕਿਹੜੇ ਰਹਿ ਗਏ। ਇਹਦੇ ਵਿੱਚ ਕਿਹੜੇ ਕਿਹੜੇ ਰਹਿ ਗਏ ਜੀ?
ਇਹਦੇ 'ਚ ਤਾਂ ਸਾਰੇ ਨੇ, ਬਾਕੀ ਚੈਰੀ ਦੇ ਵਿੱਚ 39 ਔਰ 41।
ਨਹੀਂ, ਇਹਦੇ ਵਿੱਚ ਆਪਾਂ 37 ਅੱਜ ਸੇਲ ਕੀਤਾ। ਇੱਕ 39 ਸੇਲ ਕੀਤਾ।
ਸੇਲ ਕੀਤਾ। ਡਬਲ ਸੀਗੇ 37 ਦੇ।
ਓਕੇ, ਇੱਕ 39 ਸੇਲ ਕੀਤਾ।
ਪਿਆ ਉਹ ਵੀ।
ਇਹਦੇ ਵਿੱਚ 38 ਰਹਿ ਗਿਆ, 40 ਰਹਿ ਗਿਆ, 41 ਰਹਿ ਗਿਆ, 41 ਤੱਕ ਹੀ ਹੈ ਨਾ?
41 ਤੱਕ।
ਹਾਂਜੀ, ਠੀਕ ਹੈ, ਇਹ ਵਾਲੇ ਰਹਿ ਗਏ। ਤੇ ਇਹ ਤੁਹਾਨੂੰ ਆਪਾਂ ਜੇ ਕਿਸੇ ਨੇ ਤੁਸੀਂ ਬਾਈ ਕਰਨੀ ਹੋਈ ਕਰ ਸਕਦੇ ਹੋ। ਬਹੁਤ ਸੋਹਣਾ ਆਰਟੀਕਲ ਆ। ਕੰਟੈਕਟ ਨੰਬਰ 9464700050, ਉਹਦੇ ਉੱਪਰ ਤੁਸੀਂ DM ਕਰਨਾ, WhatsApp ਕਰਨਾ। ਇਹ ਆਰਟੀਕਲ ਮੈਂ ਦਿਖਾਇਆ ਸੀ, ਠੀਕ ਹੈ ਜੀ। ਤੇ ਨੈਕਸਟ ਜਿਹੜਾ ਹੈਗਾ ਸਾਡਾ ਸਭ ਤੋਂ ਜ਼ਿਆਦਾ ਹੁਣੀ ਸੇਲ ਹੋ ਰਿਹਾ ਹੈਗਾ ਆਰਟੀਕਲ, ਇਹਦੇ ਵਿੱਚ ਵੀ ਬਾਅਦ ਚ ਗੱਲ ਕਰਦੇ ਕਲਾਇੰਟ ਆ ਵੀਡੀਓ ਬਣਾ ਮੇਰੀ।
ਇਹ ਸਾਰੇ ਡੱਬੇ ਚੱਕ ਲਿਆ।
ਹਾਂਜੀ ਬਾਈ, ਤੇ ਮੈਂ ਤੁਹਾਨੂੰ ਦਿਖਾਤਾ, ਠੀਕ ਹੈ, ਜਿਹੜਾ ਆਰਟੀਕਲ ਪਹਿਲਾਂ ਦਿਖਾਇਆ ਸੀ ਉਹ ਹੁਣ ਵੀ ਸਾਡੇ ਕੋਲ ਸੇਲ ਹੋ ਗਿਆ। ਸਾਡੇ ਕਲਾਇੰਟ ਆਏ ਸੀਗੇ ਤੇ ਉਹ ਅਸੀਂ ਸੇਲ ਕਰਤੇ ਆ। ਉਹਦੇ ਵਿੱਚ ਇੱਕ ਬਲੈਕ ਕਲਰ ਰਹਿ ਗਿਆ ਆਪਣੇ ਕੋਲ, ਕਰੀਮ ਕਲਰ ਵੀ ਪਿਆ। ਸਾਈਜ਼ ਜਿਹੜੇ ਜਿਹੜੇ ਹੋਏ ਉਹ ਤੁਸੀਂ ਕਨਫਰਮ ਕਰ ਸਕਦੇ ਹੋ WhatsApp 9464700050 ਉਹਦੇ ਉੱਪਰ, ਠੀਕ ਹੈ। ਤੇ ਉਸ ਤੋਂ ਬਾਅਦ ਸਾਡੇ ਕੋਲ ਆਹ ਵਾਲੀ ਹੀਲ ਹੈ ਜਿਹੜੀ, ਇਹ ਵੀ ਬਹੁਤ ਜ਼ਿਆਦਾ ਡਿਮਾਂਡ ਤੇ ਸੀਗੀ। ਇਹ ਵਾਲੀ ਹੀਲ ਹੈ ਜਿਹੜੀ, ਠੀਕ ਹੈ, ਇਹਦੇ ਵਿੱਚ ਇੱਕ ਵਾਈਟ ਕਲਰ ਹੈ ਜੀ, ਠੀਕ ਹੈ। ਤੇ ਇੱਕ ਆਪਣੇ ਕੋਲ ਇਹਦੇ ਵਿੱਚ ਹੈਗਾ ਬਲੈਕ ਕਲਰ ਜੀ, ਤੇ ਇੱਕ ਆਪਣੇ ਕੋਲ ਹੈਗਾ, ਹੋਰ ਕਿਹੜਾ ਕਲਰ ਸੀਗਾ?
Black, cream, white.
Black, cream, cream ਵੀ ਸੀਗਾ, ਕਰੀਮ ਵੀ ਸੇਲ ਹੋ ਗਿਆ। ਆ ਪਿਆ ਕਰੀਮ ਹੈਗਾ ਮੇਰੇ ਕੋਲ ਗਾਇਸ, ਆ ਸੀਗਾ ਵਾਈਟ, ਕਰੀਮ ਤੇ ਬਲੈਕ। ਮਾਊਸ ਹੈਗਾ ਸੀ? ਮਾਊਸ ਨਹੀਂ ਮੈਨੂੰ ਦਿਖਿਆ। ਫਿਰ ਜਾਂ ਤਾਂ ਉੱਪਰ ਦੇਖੋ, ਇੱਥੇ ਲਾਓ, ਉੱਪਰੋਂ ਲਿਆ ਕੇ ਲਾਓ ਫਿਰ ਇੱਥੇ ਮਾਊਸ ਕਲਰ, ਕਿਉਂਕਿ ਉਹ ਆਪਾਂ ਕਲਾਇੰਟ ਨੂੰ ਦਿਖਾਇਆ ਜਾਂਦਾ ਨਾ, ਕਈ ਵਾਰ ਅਗਲਾ ਕਹਿੰਦਾ ਹੋਰ ਕਲਰ ਹੋਵੇ।
ਉੱਪਰ ਹੀ ਪਿਆ।
ਆਹ ਵਾਲੇ ਤਿੰਨ ਕਲਰ ਦੇਖੋ ਜੀ ਤੁਸੀਂ ਇਹਦੇ ਵਿੱਚ, ਠੀਕ ਹੈ। ਦੇਖੋ, ਸਾਡੀ heels ਦੀ ਕਲੈਕਸ਼ਨ ਦਿਖਾ ਰਹੀ ਹਾਂ ਮੈਂ ਤੁਹਾਨੂੰ। ਆਹ ਵਾਲੇ ਇਹਦੇ ਵਿੱਚ ਤਿੰਨ ਕਲਰ ਜਿਹੜੇ ਹੈਗੇ ਆ ਉਹ ਅਵੇਲੇਬਲ ਹੈਗੇ ਆ। ਜੇ ਤੁਹਾਨੂੰ ਚਾਹੀਦਾ ਹੋਇਆ ਤਾਂ ਦੱਸ ਦਿਓ। ਇੱਕ ਕਲਰ ਮਾਊਸ ਕਹਿ ਰਿਹਾ, ਉਹ ਮੈਂ ਉੱਪਰੋਂ ਮੰਗਵਾ ਕੇ ਦਿਖਾ ਦੇਣੀ ਆ। ਮਾਊਸ ਕਲਰ ਦਿਖਾ ਦਿਓ ਵੀਰੇ।
ਉਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਵੈਲਵਟ ਹੀਲ। ਇਹਦੇ ਵਿੱਚ ਗੋਲਡਨ ਆਪਣਾ ਇੱਥੋਂ ਵਾਲਾ ਸੇਲ ਹੋ ਗਿਆ, ਹੁਣੀ ਹੋ ਕੇ ਗਿਆਗਾ। ਤੇ ਇੱਕ ਗੋਲਡਨ ਕਲਰ ਲੈ ਕੇ ਆਓ ਰਾਜ, ਚੱਕ ਕੇ ਗੋਲਡਨ ਲਿਆਓ। ਇਹਦੇ ਵਿੱਚ ਬਲੈਕ ਮੈਂ ਦਿਖਾ ਦਿੰਦੀ ਆ। ਇਹ ਬਹੁਤ ਜ਼ਿਆਦਾ ਪਿਆਰਾ ਆਰਟੀਕਲ ਆ ਬਈ, ਠੀਕ ਹੈ। ਜਿਵੇਂ ਕਿ ਮੈਰਿਜ ਫੰਕਸ਼ਨ ਦੇ ਵਿੱਚ ਆਪਾਂ ਪਾਉਣਾਗਾ ਤਾਂ ਹੈਂਡ ਵਰਕ ਸੂਟਾਂ ਨਾਲ ਜਿਹੜਾ ਹੈਗਾ ਇਹ ਬਹੁਤ ਸੋਹਣਾ ਲੱਗਦਾ ਪਾਇਆ ਹੋਇਆ ਪੀਸ, ਬਹੁਤ ਪਿਆਰਾ ਲੱਗਦਾ। ਇਹਦੇ ਵਿੱਚ ਇੱਕ ਗੋਲਡਨ ਕਲਰ ਹੈ, ਉਹ ਲੈਣ ਗਏ ਹੋਏ ਨੇ, ਠੀਕ ਹੈ, ਮੰਗਵਾਇਆ ਆਪਾਂ। ਤੇ ਇੱਕ ਆਪਣੇ ਕੋਲ ਮੈਟ ਲੁੱਕ ਦੇ ਵਿੱਚ ਆ ਗਿਆ, ਬਹੁਤ ਸੋਹਣਾ ਆਰਟੀਕਲ ਆ, ਬਹੁਤ ਜ਼ਿਆਦਾ। ਜਿੱਦਾਂ ਮੇਰੇ ਤੁਸੀਂ ਹੀਲ ਪਾਈ ਦੇਖਦੇ ਹੁੰਦੇ ਹੋ, ਮੈਂ ਪਹਿਲਾਂ ਲੈਂਦੀ ਸੀ ਬਲੂ ਪੈਰਟ ਵਾਕ ਵਾਲਿਆਂ ਤੋਂ, ਬਟ ਉਹੀ ਕਲੈਕਸ਼ਨ ਹੁਣ ਆਪਾਂ ਲਿਆਏ ਆਪਣੇ ਕੋਲ। ਆਪਣੇ ਕੋਲ ਉਹ ਅੱਧੇ ਰੇਟ ਤੇ ਮਿਲਣਗੀਆਂ ਤੁਹਾਨੂੰ। ਉੱਥੇ ਡਬਲ ਰੇਟ ਤੇ ਮਿਲਦੀਆਂ ਨੇ ਨਾ, ਇੱਥੇ ਅੱਧੇ ਰੇਟ ਤੇ ਮਿਲਣਗੀਆਂ। ਆਹ ਵਾਲੀ ਹੀਲ ਦੇਖੋ, ਕਿੰਨੀ ਜ਼ਿਆਦਾ ਪਿਆਰੀ ਕਲੈਕਸ਼ਨ ਆ, ਦੇਖੋ। ਇਹਦੇ ਵਿੱਚ ਕਲਰ ਵੀ ਮਿਲ ਜਾਣਗੇ, ਦਿਖਾ ਦਿੰਦੀ ਹਾਂ ਮੈਂ ਤੁਹਾਨੂੰ, ਵੇਟ ਕਰੋ। Black colour, cream colour,
Mouse colour.
Mouse colour. ਲਓ ਜੀ, ਚਾਰ ਕਲਰ ਨੇ ਬਾਈ ਇਹਦੇ ਵਿੱਚ। ਟੈਨ ਕਲਰ ਆ ਗਿਆ, ਬਲੈਕ, ਕਰੀਮ ਤੇ ਮਾਊਸ ਕਲਰ, ਚਾਰੇ ਕਲਰ। ਬਹੁਤ ਸੋਹਣਾ ਆਰਟੀਕਲ ਆ, ਕਿਸੇ ਨੂੰ ਵੀ ਚਾਹੀਦਾ ਹੋਇਆ ਦੱਸ ਦਿਓ, ਠੀਕ ਹੈ। ਤੇ ਜਰੂਰ ਦੱਸਿਓ ਕਿਸੇ ਨੂੰ ਵੀ ਚਾਹੀਦਾ ਹੋਇਆ, ਤੇ ਨੰਬਰ ਤੇ ਤੁਸੀਂ WhatsApp ਕਰਨਾਗਾ। ਬਾਕੀ ਸਾਰੀਆਂ ਮੈਂ ਇਦਾਂ ਵੀ ਦਿਖਾ ਦੂੰਗੀ ਤੁਹਾਨੂੰ, ਠੀਕ ਹੈ। ਤੇ ਇੱਕ ਆਪਣੇ ਕੋਲ ਬਹੁਤ ਸੋਹਣਾ ਆ ਗਿਆ, ਜਿਹਨੂੰ ਕੁੜੀਆਂ ਵੀ ਤੇ ਜੇ ਥੋੜੀ ਜਿਹੀ ਏਜ ਵਾਲੇ, ਜਿਵੇਂ 35 40 ਏਜ ਵਾਲਾ ਬੰਦਾ, ਠੀਕ ਆ, ਥੋੜੀ ਜਿਹੀ ਹੀਲ ਘੱਟ ਹੋਵੇ ਤੇ ਬੈਲੀ ਲੁੱਕ ਵੀ ਲੱਗੇ ਤੇ ਥੋੜੀ ਜਿਹੀ ਹੀਲ ਵੀ ਲੱਗੇ, ਵਿਆਹ ਸ਼ਾਦੀ 'ਚ ਪਾਇਆ ਜਾਵੇ। ਆ ਬਹੁਤ ਸੋਹਣਾ ਆਰਟੀਕਲ ਆਪਣੇ ਕੋਲ, ਬਹੁਤ ਜ਼ਿਆਦਾ ਘੈਂਟ, ਠੀਕ ਹੈ। ਇਹਦੇ ਵਿੱਚ ਕਲਰ ਵੀ ਹੈਗੇ ਆਪਣੇ ਕੋਲ, ਇੱਕ ਆਹ ਵਾਲਾ ਕਲਰ ਆ ਗਿਆ।
ਇੱਕ ਇਹਦਾ ਸੋਲ ਦਿਖਾ ਦਿਓ ਵੀ ਆਵਾਜ਼ ਨਹੀਂ ਕਰਦਾ।
ਹਾਂ, ਠੀਕ ਹੈ ਜੀ। ਆ ਲਓ ਜੀ, ਵੈਲਵਟ ਦੇ ਵਿੱਚ ਆਹ ਵਾਲਾ ਆ ਗਿਆ ਕਲਰ, ਇੱਕ ਗੋਲਡਨ ਕਲਰ, ਠੀਕ ਹੈ, ਗੋਲਡਨ ਕਲਰ ਆ ਗਿਆ, ਇੱਕ ਬਲੈਕ ਆ ਗਿਆ। ਇਦਾਂ ਮੈਂ ਤੁਹਾਨੂੰ ਦਿਖਾ ਦੂੰਗੀ ਬਾਅਦ ਚ। ਇਹਦੇ ਵਿੱਚ ਕਲਰ ਹੋਰ ਵੀ ਸੀਗੇ
ਇਹਦੇ ਵਿੱਚ ਜੀ? ਹਾਂਜੀ, ਉਦਾਂ ਹੀ ਆ, ਸੇਮ ਹੀ ਹੈਗੇ।
ਇਹਦੇ ਵਿੱਚ
ਮਾਊਸ ਟੈਨ, ਇਹ ਚ ਗ੍ਰੇ, ਬਲੈਕ ਆ ਗਿਆ ਨਾ।
ਮਾਊਸ ਹੈਗਾਗਾ, ਟੈਨ ਹੈਗਾਗਾ, ਗ੍ਰੇ ਤੇ ਉਹ ਵੀ ਸੀ, ਬਲੈਕ ਵੀ ਸੀਗਾ।
ਬਲੈਕ, ਬਲੈਕ ਆ ਪਿਆ।
ਬਲੈਕ ਕਿੱਥੇ ਰੱਖਤਾ ਮੈਂ? ਆ ਪਿਆ ਬਲੈਕ, ਆ ਰਿਹਾ ਜੀ, ਲਓ ਆ ਰਿਹਾ। ਕਰੀਮ ਵੀ ਸੀਗਾ ਨਾ ਇਹਦੇ ਵਿੱਚ ਕਿ ਨਹੀਂ? ਨਹੀਂ ਸੀਗਾ। ਓਕੇ, ਆਹ ਵਾਲਾ ਆ ਗਿਆ ਜੀ ਆਪਣੇ ਕੋਲੇ। ਬਹੁਤ ਸੋਹਣੇ ਕਲਰ ਨੇ। ਇਹ ਸਾਰੀਆਂ heels ਮੇਰੀਆਂ ਫੇਵਰੇਟ ਨੇ ਜਿੰਨੀਆਂ ਮੈਂ ਤੁਹਾਨੂੰ ਦਿਖਾਈਆਂ ਅੱਜ। ਬਾਕੀ ਮੈਂ ਤੁਹਾਨੂੰ ਇੱਥੇ ਕਲੋਜ਼ ਤੋਂ ਪਿਕ ਦਿਖਾ ਦਿੰਦੀ ਹਾਂ। ਦੇਖੋ, ਦੇਖੋ ਬਈ, ਆਹ ਵੈਲਵਟ ਹੀਲ ਆ ਗਈ, ਠੀਕ ਹੈ। ਆ ਗਿਆ ਬਲੈਕ ਕਲਰ, ਆ ਗਿਆ ਗੋਲਡਨ ਕਲਰ। ਆਹ ਹੀਲ ਦੇਖ ਸਕਦੇ ਹੋ ਤੁਸੀਂ। ਮੈਂ ਖੁਦ ਇਹ ਹੀਲਾਂ ਜਿਹੜੀਆਂ ਹੈਗੀਆਂ ਸਾਰੀਆਂ ਟਰਾਈ ਕੀਤੀਆਂ ਹੋਈਆਂ ਆਪਦੇ ਸੂਟ ਨਾਲ। 2 ਤੋਂ 2.5 ਇੰਚ ਦੀ ਹੀਲ ਆ, ਪ੍ਰਾਈਸ ਜਮਾ ਜੈਨੂਅਨ, ਇਹ ਪ੍ਰਾਈਸ ਬਹੁਤ ਘੱਟ। WhatsApp ਤੇ ਨਾ ਅਸੀਂ ਆਹ ਵਾਲੀ ਹੀਲ ਵੇਚੀ ਸੀ ਕੱਲ। ਦਿਖਾਓ ਰਾਜੇ, ਬੋ ਵਾਲੀ ਹੀਲ ਮੈਨੂੰ ਲਿਆ ਕੇ ਦਿਓ, ਚੈਰੀ ਕਲਰ, ਬਲੈਕ ਕਲਰ ਦੇ ਵਿੱਚ ਦਿਖਾ ਦਿਓ, ਲਿਆ ਕੇ ਦਿਓ ਮੈਨੂੰ।
ਉਹ ਪਿਆ ਡੱਬੇ ਬਾਕਸ ਆ ਪਿਆ, ਬਾਕਸ ਉੱਪਰ ਹੀ।
ਇੱਥੇ ਪਿਆ ਬਾਕਸ, ਇੱਥੇ ਪਿਆ ਹੋਣਾ।
ਤੇ ਬਈ ਪ੍ਰਾਈਸ ਕਿਸੇ ਪੇਜ ਵਾਲੇ ਨੇ ਉਹਦਾ ਪ੍ਰਾਈਸ ਪਾਇਆ ਹੋਇਆ 1800, ਆਪਾਂ ਵੇਚੀ ਆ ਉਹ ਬਹੁਤ ਘੱਟ ਪ੍ਰਾਈਸ ਤੇ, ਠੀਕ ਆ। ਉਹਨਾਂ ਨੇ ਦੁੱਗਣਾ ਤਿੱਗਣਾ ਪ੍ਰਾਈਸ ਲਾਇਆ ਹੋਇਆ ਸੀਗਾ। ਤੇ ਇਹਦੇ ਵਿੱਚ ਕਲਰ ਹੈਗਾ ਜੀ, ਤੁਸੀਂ ਦੇਖ ਸਕਦੇ ਹੋ ਤਿੰਨ ਕਲਰ ਨੇ। ਬਹੁਤ ਸੋਹਣਾ ਆਰਟੀਕਲ ਆ, ਚੈੱਕ ਕਰ ਸਕਦੇ ਹੋ, ਠੀਕ ਹੈ। ਬਹੁਤ ਪਿਆਰਾ ਆਰਟੀਕਲ ਆ। ਤੇ ਇਸ ਤੋਂ ਬਾਅਦ ਆਹ ਵਾਲੀ ਜੀ, ਆਹ ਹੀਲ ਵੇਚੀ ਆਪਾਂ, this one. ਇਹਦੇ ਵਿੱਚ ਚੈਰੀ ਕਲਰ ਦੇ ਵਿੱਚ ਕਿੰਨੇ ਰਹਿ ਗਏ ਵੀਰੇ?
ਦੋ ਪੀਸ।
ਕਿਹੜੇ ਕਿਹੜੇ?
39, 41।
39 ਤੇ 41 ਰਹਿ ਗਏ ਇਹਦੇ ਵਿੱਚ ਚੈਰੀ। ਚੈਰੀ ਕਲਰ ਵੀ ਲਿਆ ਦਿਓ, ਕਰੀਮ ਕਲਰ ਵੀ ਲਿਆ ਦਿਓ। ਬਲੈਕ ਦੇ ਵਿੱਚ ਕਿਹੜੇ ਰਹਿ ਗਏ?
ਬਲੈਕ ਦੇ ਵਿੱਚ ਦੇਖਣਾ ਪੈਣਾ ਗਾ ਬਾਕੀ।
ਦੇਖਣਾ ਪੈਣਾ।
ਸੇਲ ਨਹੀਂ ਹੋਇਆ ਬਲੈਕ।
ਨਹੀਂ ਹੋਇਆ ਸੇਲ ਬਲੈਕ। 37 ਬਲੈਕ ਸੇਲ ਹੋਇਆ ਤੇ ਇੱਕ ਬਲੈਕ ਹੋਰ ਸੇਲ ਹੋਇਆ ਸੀ।
ਦੋ ਪੀਸ 39, ਇਹ ਕਿੰਨਾ ਗਾ?
ਇਹ 39 ਹੈ।
39 ਆ, ਉਹ 41 ਦਾ।
41 ਹੋਊਗਾ। ਤੇ ਕਰੀਮ ਦੇ ਵਿੱਚ ਹੈਗਾ 39, 40, 41।
41। ਉਹਦੇ ਚ ਤਕਰੀਬਨ ਫਿਲਹਾਲ ਸਾਰੇ ਆ।
ਹਾਂ, ਠੀਕ ਹੈ। ਤੇ ਬਾਕੀ ਆਪਾਂ ਡਿਸਪਲੇ ਇੱਥੇ ਕਰ ਦਿੰਦੇ ਆ ਜਿਹੜੇ ਜਿਹੜੇ ਸਾਈਜ਼ ਆਪਣੇ ਕੋਲ ਅਵੇਲੇਬਲ ਹੋਏ। ਤੇ ਆਹ ਵਾਲੀ ਤੁਸੀਂ ਦੇਖ ਸਕਦੇ ਹੋ, ਆਹ ਬਹੁਤ ਸੋਹਣੇ ਨੇ ਤਿੰਨੇ ਰੰਗ, ਠੀਕ ਹੈ। ਤੇ ਪ੍ਰਾਈਸ ਆਪਣਾ ਬਹੁਤ ਜੈਨੂਅਨ ਰੱਖਿਆ ਬਾਈ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਹ ਬਹੁਤ ਸੋਹਣਾ ਆਰਟੀਕਲ ਆ, ਬਹੁਤ ਜ਼ਿਆਦਾ ਸੋਹਣਾ। ਤੇ ਆਹ ਮੈਂ ਕੱਲ ਪਾਇਆ ਸੀ, ਸਾਡੇ ਬਹੁਤ ਜ਼ਿਆਦਾ ਪੀਸ ਸੇਲ ਹੋਏ ਆਹ ਵਾਲੇ। ਘੱਟੋ ਘੱਟ ਅਸੀਂ 15 ਤੋਂ 20 ਪੀਸ ਆ ਜਿਹੜੇ ਸੇਲ ਕਰ ਚੁੱਕੇ ਹਾਂ, ਪਲੱਸ ਹੀ ਹੋ ਗਏ ਹੋਣੇ ਆ ਨਾ ਇਹ ਤੋਂ।
ਇਹ 18 18 ਪੀਸ।
18 18 ਕੁ ਪੀਸ ਸੇਲ ਕਰਤੇ ਆ ਇਹ, ਉਹੀ ਮੈਂ ਸਹੀ ਲਿਆ, 15 ਤੋਂ 20 ਤੱਕ ਸੇਲ ਕਰਤੇ ਆ, ਠੀਕ ਹੈ ਜੀ। ਤੇ ਇਹ ਹੀਲ ਹੋ ਗਈ ਜੀ ਆਪਣੀ। ਬਾਕੀ ਆਪਣੇ ਕੋਲ ਆ ਗਿਆ ਜੀ ਕੋਚ ਦਾ ਆਰਟੀਕਲ, ਇਹ ਸੇਲ ਕੀਤਾ ਆਪਾਂ, ਠੀਕ ਹੈ। ਬਹੁਤ ਸੋਹਣਾ, ਬਹੁਤ ਕੰਫਰਟੇਬਲ। ਇਹਦੇ ਵਿੱਚ ਤਿੰਨ ਰੰਗ ਮਿਲਣਗੇ ਤੁਹਾਨੂੰ,
White and black.
White, tan ਤੇ ਬਲੈਕ, ਤਿੰਨੇ ਕਲਰ ਹੀ ਅਵੇਲੇਬਲ ਨੇ।
Tan ਔਰ ਬਲੈਕ।
ਲਓ, ਕੋਚ ਦਾ ਕਹਿੰਦੇ ਨਾਲ ਪਰਸ ਚੱਕਿਆ ਹੋਵੇ, ਦਿਖਾ ਦਿੰਨੀ ਆ ਤੁਹਾਨੂੰ। ਕਹਿੰਦੇ ਕੋਚ ਦੀ ਪਾਈ ਹੋਵੇ ਹੀਲ ਤੇ ਨਾਲ ਕੋਚ ਦਾ ਚੱਕਿਆ ਹੋਵੇ ਪਰਸ, ਕਿਆ ਬਾਤ ਹੈ। ਲਓ ਜੀ, ਕੋਈ ਤੋੜ ਨਹੀਂ ਇਸ ਚੀਜ਼ ਦਾ ਹੈ। ਜੱਚਦੀ ਹੈ ਨਾ ਗੱਲਬਾਤ ਪੂਰੀ। ਕੋਚ ਦੇ ਪਰਸ ਚੱਕਿਆ ਹੋਵੇ, ਨਾਲ ਚੱਕੀ ਹੋਵੇ ਹੀਲ। ਜਿਵੇਂ ਮੇਰੇ ਕੋਲ ਬਲੈਕ ਕੋਚ ਦਾ ਪਰਸ ਆ, ਠੀਕ ਹੈ, ਉਹਦੇ ਨਾਲ ਮੈਂ ਉਹ ਬਲੈਕ ਕੋਚ ਦੀ ਹੀਲ ਵੀਅਰ ਕਰ ਸਕਦੀ ਹਾਂ। ਵਾਈਟ ਕੋਚ ਦਾ ਮੇਰੇ ਕੋਲ ਪਰਸ ਆ, ਉਹਦੇ ਨਾਲ ਵਾਈਟ ਕਰ ਸਕਦੇ ਹਾਂ ਆਪਾਂ ਵੀਅਰ। ਜਿਵੇਂ ਬਾਹਰ ਜਿਹੜੀਆਂ ਮੇਰੀਆਂ ਭੈਣਾਂ ਬੈਠੀਆਂ ਨੇ, ਠੀਕ ਆ, ਇੰਨੇ ਇੰਨੇ ਪੈਸੇ ਲਾਉਣੇ ਆ ਆਪਾਂ ਕੋਚ ਦੀ ਹੀਲ ਤੇ, ਤਾਂ ਸਾਡੇ ਕੋਲੋਂ ਬਿਲਕੁਲ ਜੈਨੂਅਨ ਪ੍ਰਾਈਸ ਤੇ ਤੁਹਾਨੂੰ ਮਿਲ ਜਾਣਗੀਆਂ। ਤੇ ਡਿਲੀਵਰੀ ਜਿਹੜੀ ਹੈਗੀ ਆ, world wide shipping available in Punjab, in India, world wide. ਜਿੱਥੇ ਮਰਜ਼ੀ ਬੈਠੇ ਤੁਸੀਂ ਸਾਡੇ ਤੋਂ ਸ਼ੂਜ਼ ਵਗੈਰਾ ਆਰਡਰ ਕਰ ਸਕਦੇ ਹੋ, ਠੀਕ ਹੈ। ਇਹ ਤਿੰਨੇ ਕੋਚ ਦੇ ਵਿੱਚ ਆ ਗਏ ਆਪਣੇ ਕੋਲ। ਅੱਜ ਮੈਂ ਸਿਰਫ ਇੰਨੇ ਕੁ ਹੀ ਆਰਟੀਕਲ ਦਿਖਾਉਂਗੀ ਤੁਹਾਨੂੰ, ਸਿਰਫ ਇੰਨੇ ਕੁ, ਠੀਕ ਹੈ। ਇਹਦੇ ਵਿੱਚੋਂ ਤੁਹਾਨੂੰ ਜੋ ਵੀ ਪਸੰਦ ਆਏ, ਫਰੈਸ਼ ਆਰਟੀਕਲ ਨੇ ਮੇਰੇ ਤੇ ਬਹੁਤ ਹੀ ਜ਼ਿਆਦਾ ਪਸੰਦ ਕਰਨ ਵਾਲੇ ਆਰਟੀਕਲ ਨੇ ਤੇ ਮੈਨੂੰ ਪਰਸਨਲੀ ਬੜੇ ਵਧੀਆ ਲੱਗੇ ਇਹ ਆਰਟੀਕਲ। ਤੁਸੀਂ ਇਹਨਾਂ ਨੂੰ ਸੂਟ ਨਾਲ ਵੀਅਰ ਕਰ ਸਕਦੇ ਹੋ, ਜੀਨ ਨਾਲ ਵੀਅਰ ਕਰ ਸਕਦੇ ਹੋ, ਟਰਾਊਜ਼ਰ ਨਾਲ ਵੀਅਰ ਕਰ ਸਕਦੇ ਹੋ, ਠੀਕ ਹੈ, ਕੋਈ ਵੀ ਡਰੈਸ ਨਾਲ ਵੀਅਰ ਕਰ ਸਕਦੇ ਹੋ। ਕੰਫਰਟੇਬਲ ਦੀ ਗੱਲ ਕਰਾਂ, ਬਹੁਤ ਵਧੀਆ। ਕੁਆਲਿਟੀ ਦੀ ਗੱਲ ਕਰਾਂ, ਬੈਸਟ। ਕੁਆਂਟੀਟੀ ਵੀ ਸਾਡੇ ਕੋਲ ਬਹੁਤ ਆ। ਵਿਜ਼ਿਟ ਕਰਨਾ, ਸਾਡੇ ਕੋਲ ਆ ਕੇ ਵਿਜ਼ਿਟ ਕਰ ਸਕਦੇ ਹੋ। ਹੰਡਿਆਇਆ road, Barnala, opposite D Mart, Ganpati square, shop ਹੈਗੀ ਆਪਣੀ ਸਿਵੀਆ ਐਂਡ ਸੇਠੀ ਸ਼ੂਜ਼। ਇਹ ਸਾਡੀ ਲੋਕੇਸ਼ਨ ਹੈ ਜੀ। ਨੰਬਰ ਹੈਗਾ ਸਾਡਾ 9464700050। ਜਿਹੜੀ ਵੀ ਇਹਦੇ ਵਿੱਚੋਂ ਹੀਲ ਪਸੰਦ ਆ, ਇੱਕ ਵਾਰੀ ਫੇਰ ਨਜ਼ਰ ਮਰਵਾ ਦਿੰਨੇ ਆ, ਠੀਕ ਹੈ। ਸਕਰੀਨਸ਼ਾਟ ਭੇਜੋ ਮੈਨੂੰ ਤੇ ਉਸ ਤੋਂ ਬਾਅਦ ਪ੍ਰਾਈਸ ਕਨਫਰਮ ਕਰੋ ਤੇ ਆਪਣਾ ਆਰਡਰ ਕਨਫਰਮ ਕਰੋ, ਠੀਕ ਹੈ। ਆ ਮੈਂ ਭੁੱਲ ਗਈ ਸੀ ਰੱਖਣਾ, ਇਹਦੇ ਵਿੱਚ ਕਰੀਮ ਕਲਰ ਵੀ ਲਿਆ ਦਿਓ ਰਾਜੇ ਤੇ ਚੈਰੀ ਕਲਰ ਵੀ ਲਿਆ ਦਿਓ, ਇਹ ਵੀ ਦਿਖਾਇਆ ਜਾਊਗਾ ਨਾਲ। ਕਿਹੜਾ ਮਰਜ਼ੀ ਆਰਟੀਕਲ ਪਸੰਦ ਕਰੋ ਗਾਇਸ ਤੇ ਸਾਡੇ ਕੋਲੋਂ ਸ਼ਾਪਿੰਗ ਕਰੋ, ਸੋਹਣੇ ਸੋਹਣੇ, ਠੀਕ ਹੈ, heels ਸ਼ੂ ਬਾਏ ਕਰੋ। ਤੇ ਪਿੱਛੇ ਤੁਹਾਨੂੰ ਕੋਈ ਵੀ ਸਾਡੀ ਜਿੰਨੀ ਵੀ ਡਿਸਪਲੇ ਕੀਤਾ ਹੋਇਆ, ਜੇ ਇਹਦੇ ਵਿੱਚੋਂ ਕੋਈ ਚੀਜ਼ ਪਸੰਦ ਆਉਂਦੀ ਆ ਤਾਂ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। Thank you so much. Screenshot ਭੇਜਣਾ WhatsApp ਤੇ, ਉੱਥੇ ਹੀ ਰਿਪਲਾਈ ਹੋਊਗਾ। ਮੇਰੇ ਵਾਲੇ WhatsApp ਤੇ ਨਹੀਂ, 9464700050 ਵਾਲੇ ਤੇ, ਉੱਥੇ ਭੇਜਣੀ ਹੈ ਜਿਹੜੀ ਵੀ ਸਕਰੀਨਸ਼ਾਟ ਭੇਜਣਾ। ਇਹਦੇ ਵਿੱਚ ਰਹਿ ਗਿਆ ਸੀ ਰੰਗ ਦਿਖਾਉਣ ਵਾਲਾ, ਇਹ ਮੈਂ ਦਿਖਾ ਦਾਂ। ਬਲੈਕ ਹੈ, ਕਰੀਮ ਤੇ ਚੈਰੀ ਕਲਰ ਇਹਦੇ ਵਿੱਚ ਦਿਖਾ ਦਾਂ, ਠੀਕ ਹੈ। ਵੇਟ ਕਰੋ, ਡਿਸਪਲੇ ਲਾ ਦਿਓ ਸਾਰੇ। ਆਹ ਲਓ ਜੀ, ਇਹਦੇ ਵਿੱਚ ਆ ਤਿੰਨ ਕਲਰ ਸੀਗੇ। ਇਹਦੇ ਅਸੀਂ 18 ਪੀਸ ਸੇਲ ਕਰ ਚੁੱਕੇ ਆ ਹੁਣ ਤੱਕ। ਬਲੈਕ, ਚੈਰੀ ਚ ਤੇ ਚੈਰੀ ਚ ਤਾਂ ਰਹਿ ਗਈ ਦੋ, 39 ਤੇ 40 ਤੇ 41।
ਇਹ ਰਿਪੀਟ ਕਰ ਦੋ ਨਾ ਦੁਬਾਰਾ।
ਰਿਪੀਟ ਕਰ ਦਾਂਗੇ ਦੁਬਾਰਾ। ਇਹ ਆਰਟੀਕਲ ਅਸੀਂ ਦੁਬਾਰਾ ਮੰਗਵਾ ਰਹੇ ਹਾਂ, ਸਾਡੇ ਕੋਲੋਂ ਸੇਲ ਹੋ ਗਿਆ, ਦੁਬਾਰਾ ਮੰਗਵਾਵਾਂਗੇ। ਤੇ ਆ ਇਹਦੇ ਵਿੱਚ ਤਿੰਨ ਕਲਰ ਸੀਗੇ। ਲਓ ਠੀਕ ਹੈ ਜੀ, ਜਿਹਨੇ ਵੀ ਲੈਣਾ ਸਾਡੇ ਤੋਂ ਆ ਕੇ ਵਿਜ਼ਿਟ ਕਰਕੇ ਲੈ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ ਸਾਡੇ ਕੋਲ। ਇੱਕ ਤਾਂ ਤੁਹਾਨੂੰ ਦੱਸ ਦਿੰਨੀ ਆ, ਆਹ ਵਾਲਾ ਸਾਡੇ ਕੋਲ ਰੇਟ ਜਮਾ ਜੈਨੂਅਨ ਆ। ਤੇ ਆਹ ਤੁਸੀਂ ਨਾ ਇੰਨਾ ਹਲਕਾ ਪੀਸ ਆ, ਬਲੂ ਪੈਰਟ ਵਾਲਿਆਂ ਦੇ ਜਾਓਗੇ, ਠੀਕ ਆ, ਉੱਥੋਂ ਤੁਹਾਨੂੰ ਇਹ 2500 ਦਾ ਮਿਲੂਗਾ। ਇੱਕ ਇਹਦੇ ਵਿੱਚ ਕਲਰ ਹੈਗਾ ਬਲੈਕ, ਬਹੁਤ ਚੱਲਿਆ ਇਹ ਆਰਟੀਕਲ। ਜਿਹਨੇ ਵੀ ਇਦਾਂ ਦੀ ਚੀਜ਼ ਲੈਣੀ ਹੋਈ ਲੈ ਸਕਦੇ ਹੋ। ਹਾਂਜੀ ਗਾਇਜ਼, ਇਹ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਣਾ। ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦਾ ਲੱਗਿਆ ਤੇ ਉਸ ਤੋਂ ਬਾਅਦ ਕਿਹੜੀ ਕਲੈਕਸ਼ਨ ਚਾਹੀਦੀ ਆ, ਸਲੀਪਰ ਬੈਲੀ ਕਿੱਦਾਂ ਦੀ ਚਾਹੀਦੀ ਆ। ਮੈਂ ਤੁਹਾਡੇ ਨਾਲ ਸਾਰੀਆਂ ਫੋਟੋਜ਼ ਵੀਡੀਓ ਸ਼ੇਅਰ ਕਰੂੰਗੀ। ਤੇ ਨੰਬਰ ਆਪਣਾ ਹੈਗਾ 9464700050, ਇਹਦੇ ਉੱਪਰ ਤੁਸੀਂ ਸਕਰੀਨਸ਼ਾਟ ਭੇਜਣਾ ਜਿਹੜੀ ਵੀ ਹੀਲ ਤੁਹਾਨੂੰ ਪਸੰਦ ਆ ਤੇ ਆਪਣਾ ਆਰਡਰ ਪਲੇਸ ਕਰਨਾ। Thank you so much guys, bye bye.